ਸਤਿ ਸ਼੍ਰੀ ਅਕਾਲ ਜੀ। ਆਮ ਤੌਰ ਤੇ ਅਸੀਂ ਬਹੁਤ ਸਾਰੀਆਂ ਗੱਲਾਂ ਸੁਣਦੇ ਹਾਂ, ਕਹਿੰਦੇ ਹਾਂ ਪੰਜਾਬ ਦੇ ਵਿਰਸੇ ਤੇ ਵਿਰਾਸਤ ਦੇ ਨਾਲ ਜੁੜੀਆਂ ਹੋਈਆਂ, ਪਰ ਉਹਨਾਂ ਦੇ ਪਿੱਛੇ ਦਾ ਇਤਿਹਾਸ ਕੀ ਹੈ, ਉਹ ਕਦੋਂ ਸ਼ੁਰੂ ਹੋਈਆਂ, ਕਿਵੇਂ ਸ਼ੁਰੂ ਹੋਈਆਂ, ਇਹਨਾਂ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਹੋ ਪਾਉਂਦੀ। ਸੋ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਥੋੜੀ ਰਿਸਰਚ ਕਰਕੇ ਉਹਨਾਂ ਚੀਜ਼ਾਂ ਬਾਰੇ ਜ਼ਰੂਰ ਦੱਸਿਆ ਜਾਵੇ। ਤੇ ਅੱਜ ਵਾਰੀ ਹੈ ਜੁਗਨੀ ਦੀ। ਜੀ ਹਾਂ, ਪੁਰਾਣੇ ਤੋਂ ਪੁਰਾਣਾ ਸਿੰਗਰ ਹੋਵੇ ਜਾਂ ਨਵੇਂ ਤੋਂ ਨਵਾਂ ਸਿੰਗਰ ਹੋਵੇ, ਤੁਸੀਂ ਕਿਸੇ ਨਾ ਕਿਸੇ ਦੇ ਮੂੰਹ ਤੋਂ ਜੁਗਨੀ ਜ਼ਰੂਰ ਸੁਣੀ ਹੋਣੀ ਹੈ। ਔਰ ਜੁਗਨੀ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦਾ ਨਾਮ ਵੀ ਆਉਂਦਾ ਹੈ। ਜੁਗਨੀ ਜਾ ਵੜੀ ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਮਜੀਠੇ, ਹਨਾ, ਬਹੁਤ ਸਾਰੀਆਂ ਚੀਜ਼ਾਂ, ਲਾਹੌਰ ਤੱਕ, ਸਿੰਧ ਤੱਕ ਉਹਦੀ ਆਵਾਜ਼ ਸੁਣਨ ਨੂੰ ਮਿਲਦੀ ਹੈ। ਪਾਕਿਸਤਾਨੀ ਗਾਇਕਾਂ ਨੇ ਵੀ ਜੁਗਨੀ ਗਾਇਆ ਹੋਇਆ, ਆਲਮ ਲੋਹਾਰ ਦੀ ਜੁਗਨੀ ਬੜੀ ਮਸ਼ਹੂਰ ਹੈ। ਪਰ ਇਹ ਜੁਗਨੀ ਸ਼ੁਰੂ ਕਿਵੇਂ ਹੋਈ, ਕਿੱਥੋਂ ਹੋਈ, ਇਹਦਾ ਜੋ ਇਤਿਹਾਸ ਹੈ, ਜੋ ਇਹਦੀ ਜੋ ਇਹਦਾ ਜਨਮ ਹੈ ਕਿੱਥੋਂ ਹੋਇਆ, ਉਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਔਰ ਬੜੇ ਖੁਸ਼ ਵੀ ਹੋਵੋਗੇ ਕਿ ਇਹ ਅੱਛਾ ਇੱਥੋਂ ਇਹ ਜੁਗਨੀ ਸ਼ੁਰੂ ਹੋਈ ਸੀ। ਆਓ ਤੁਹਾਨੂੰ ਮੈਂ ਇਤਿਹਾਸ ਦੇ ਇਸ ਝਰੋਖੇ ਚ ਲੈ ਚੱਲਦਾ। ਦਰਅਸਲ ਇਹ ਗੱਲ ਹੈਗੀ ਹੈ ਸੰਨ ਉੱਨੀ ਸੌ ਛੇ ਦੀ, ਜਦੋਂ ਸਾਡਾ ਮੁਲਕ ਗੁਲਾਮ ਸੀ ਤੇ ਅੰਗਰੇਜ਼ੀ ਹਕੂਮਤ ਇੱਥੇ ਰਾਜ ਕਰ ਰਹੀ ਸੀ। ਅੰਗਰੇਜ਼ੀ ਹਕੂਮਤ ਆਪਣੇ ਰਾਜ ਦਾ ਪੰਜਾਹਵਾਂ ਵਰ੍ਹੇਗੰਢ, ਯਾਨੀ ਕਿ ਪੰਜਾਹ ਸਾਲ ਉਹਨਾਂ ਨੂੰ ਉੱਨੀ ਸੌ ਛੇ ਦੇ ਵਿੱਚ ਪੂਰੇ ਹੋ ਗਏ ਸੀ ਸਾਡੇ ਮੁਲਕ ਤੇ ਰਾਜ ਕਰਦੇ ਹੋਏ, ਉਹ ਆਪਣੀ ਜੁਬਲੀ ਮਨਾ ਰਹੇ ਸੀ। ਅਜਿਹੇ ਮੌਕੇ ਤੇ ਉਹਨਾਂ ਨੇ ਇੱਕ ਵਿਉਂਤਬੰਦੀ ਕੀਤੀ ਕਿ ਕਿਉਂ ਨਾ ਇੱਕ ਜੁਬਲੀ ਮਸ਼ਾਲ, ਯਾਨੀ ਕਿ ਪੰਜਾਹ ਸਾਲ ਹੋ ਗਏ ਨੇ, ਇੱਕ ਜੁਬਲੀ ਮਸ਼ਾਲ ਹੈ ਜਿਹੜੀ ਉਹ ਪੂਰੇ ਦੁਨੀਆ ਦੇ ਵਿੱਚ ਫਹਿਰਾਈ ਜਾਵੇ, ਉੱਥੇ ਉੱਥੇ ਫਹਿਰਾਈ ਜਾਵੇ ਜਿੱਥੇ ਜਿੱਥੇ ਅੰਗਰੇਜ਼ੀ ਹਕੂਮਤ ਹੈ। ਸੋ ਇਹ ਵਿਉਂਤਬੰਦੀ ਘੜੀ ਗਈ ਕਿ ਇਹ ਜੁਬਲੀ ਹੈ ਜਿਹੜੀ, ਇਹ ਜੁਬਲੀ ਮਸ਼ਾਲ ਹੈ ਜਿਹੜੀ, ਇਹ ਲਿਜਾਈ ਜਾਏਗੀ, ਜਿੱਥੇ ਜਿੱਥੇ ਲਿਜਾਈ ਜਾਏਗੀ ਉੱਥੋਂ ਦੇ ਲੋਕਾਂ ਨੂੰ ਇਹ ਪਤਾ ਲੱਗੇਗਾ ਕਿ ਹਾਂ ਭਾਈ ਸਾਡੇ ਪੰਜਾਹ ਸਾਲ ਹੋ ਗਏ। ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਦੋਂ ਇਹ ਪਲੈਨਿੰਗ ਕੀਤੀ ਗਈ ਕਿ ਆਪਾਂ ਪੰਜਾਬ ਦੇ ਵਿੱਚ ਜੁਬਲੀ ਹੈ ਜਿਹੜੀ ਉਹ ਲੈ ਕੇ ਜਾਣੀ ਹੈ, ਜੁਬਲੀ ਮਸ਼ਾਲ ਲੈ ਕੇ ਜਾਣੀ ਹੈ, ਤਾਂ ਉਹਦੇ ਲਈ ਇਨਫਲੂਐਂਸਰ ਚਾਹੀਦੇ ਨੇ। ਜਿਵੇਂ ਅੱਜ ਸਾਨੂੰ ਚਾਹੀਦੇ ਹੁੰਦੇ ਨੇ ਨਾ ਕਿ ਜਿਨ੍ਹਾਂ ਦੀਆਂ ਗੱਲਾਂ ਸੁਣਨ ਲੋਕੀ, ਗਾਇਕਾਂ ਦੀਆਂ ਗੱਲਾਂ ਸੁਣਨ, ਉੱਦਾਂ ਦੋ ਜਾਂ ਇੱਕ ਬੰਦਾ ਅਜਿਹਾ ਚਾਹੀਦਾ ਜਿਹੜਾ ਉਸ ਜੁਬਲੀ ਮਸ਼ਾਲ ਦੇ ਨਾਲ ਜਾਵੇ, ਜਿਹਨੂੰ ਸੁਣਨ ਦੇ ਲਈ ਲੋਕ ਜਿਹੜੇ ਇਕੱਠੇ ਹੋਣ ਤੇ ਉਹਨਾਂ ਨੂੰ ਇਸ ਜੁਬਲੀ ਮਸ਼ਾਲ ਦਾ ਮਹੱਤਵ ਪਤਾ ਲੱਗੇ। ਸੋ ਅਜਿਹੇ ਦੇ ਵਿੱਚ ਦੋ ਬੰਦਿਆਂ ਦੀ ਸ਼ਨਾਖਤ ਕੀਤੀ ਗਈ। ਉਹ ਦੋ ਬੰਦੇ ਸੀ ਮਾਝੇ ਦੇ ਰਹਿਣ ਵਾਲੇ ਦੋ ਗਾਇਕ ਬਿਸ਼ਨਾ ਤੇ ਮੰਦਾ। ਭਾਵੇਂ ਕਿ ਇਹ ਦੋਵੇਂ ਕੋਰੇ ਅਨਪੜ੍ਹ ਸੀ, ਪਰ ਆਪਣੀ ਗਾਇਕੀ ਕਰਕੇ ਇਲਾਕੇ ਦੇ ਵਿੱਚ ਬਹੁਤ ਮਕਬੂਲ ਸੀ। ਇਹਨਾਂ ਨੂੰ ਸਮਝਾਇਆ ਗਿਆ ਕਿ ਜੁਬਲੀ ਮਸ਼ਾਲ ਜਿੱਥੇ ਜਿੱਥੇ ਜਾਏਗੀ ਤੁਸੀਂ ਜਾਣਾ ਹੈ, ਜੁਬਲੀ ਮਸ਼ਾਲ ਬਾਰੇ ਲੋਕਾਂ ਨੂੰ ਦੱਸਣਾ ਹੈ, ਗਾਣੇ ਗਾਣੇ ਹੈ, ਜੇ ਇਸ ਜੁਬਲੀ ਮਸ਼ਾਲ ਤੇ ਕੋਈ ਗਾਣਾ ਬਣਾ ਸਕਦੇ ਹੋ ਤਾਂ ਬਣਾ ਲਓ। ਜਦੋਂ ਉਹਨਾਂ ਨੇ ਆਪਣੀ ਗਾਇਕੀ ਤਿਆਰ ਕੀਤੀ, ਜਦੋਂ ਗਾਣੇ ਤਿਆਰ ਕੀਤੇ, ਤਾਂ ਅਨਪੜ੍ਹ ਹੋਣ ਕਰਕੇ ਜੁਬਲੀ ਸਮਝ ਨਾ ਕਰਕੇ ਉਹਨਾਂ ਨੇ ਜੁਗਣੀ ਇਸ ਦਾ ਨਾਮ ਰੱਖ ਦਿੱਤਾ ਕਿ ਜੁਗਣੀ ਮਸ਼ਾਲ ਹੈ, ਇਹ ਜੁਗਣੀ ਹੈ। ਤਾਂ ਉਹਨਾਂ ਨੇ ਜਿੰਨੇ ਵੀ ਗਾਣੇ ਲਿਖੇ ਉਹ ਜੁਗਨੀ ਨੂੰ ਕਹਿ ਕੇ ਲਿਖੇ, ਤਾਂ ਉਹ ਜਿੱਥੇ ਜਿੱਥੇ ਵੀ ਮਸ਼ਾਲ ਜਾਂਦੀ ਸੀ ਉਹ ਜੁਗਨੀ ਦੇ ਨਾਮ ਨਾਲ ਉਸ ਨੂੰ ਸੰਬੋਧਨ ਕਰਦੇ ਸੀ। ਉੱਥੋਂ ਹੀ ਫਿਰ ਇਹ ਗੱਲ ਹੈ ਜਿਹੜੀ ਉਹ ਜੁਗਨੀ ਬਣ ਗਈ। ਜੁਗਨੀ ਦੇ ਬਾਰੇ ਉਹਨਾਂ ਨੇ ਬਹੁਤ ਸਾਰੇ ਗਾਣੇ ਗਾਏ। ਮੈਂ ਇੱਕ ਇੱਕ ਉਦਾਹਰਨ ਦੱਸਦਾ, ਤੁਸੀਂ ਸਹਿਜੇ ਅੰਦਾਜ਼ਾ ਲਾ ਲਓਗੇ ਕਿ ਕਿਵੇਂ ਇਸ ਜੁਬਲੀ ਦਾ ਨਾਮ ਹੈ ਜਿਹੜਾ ਜੁਗਨੀ ਪਿਆ।
ਸੋ ਇਹ ਜਿੱਥੇ ਜਿੱਥੇ ਵੀ ਜਾਂਦੇ, ਹਰ ਪਿੰਡ ਹਰ ਸ਼ਹਿਰ ਦੇ ਵਿੱਚ ਇਹ ਜੁਗਨੀ ਗੂੰਜਣ ਲੱਗੀ, ਕਿਉਂਕਿ ਇਸ ਜੁਗਨੀ ਦੀ ਸ਼ੁਰੂਆਤ ਹੈ ਜਿਹੜੀ ਇਹ ਕਿਸੇ ਸ਼ਹਿਰ ਦੇ ਨਾਂ ਤੋਂ ਹੁੰਦੀ ਸੀ ਜਿੱਥੇ ਵੀ ਇਹ ਜੁਗਨੀ ਜਾਂਦੀ ਸੀ। ਜਿਵੇਂ ਜੁਗਨੀ ਜਾ ਵੜੀ ਲੁਧਿਆਣੇ, ਉਹਨੂੰ ਪੈ ਗਏ ਅੰਨੇ ਕਾਣੇ, ਮਾਰਨ ਮੁੱਕੀਆਂ ਮੰਗਣ ਦਾਣੇ, ਵੀਰ ਮੇਰਿਆ ਵੇ ਜੁਗਨੀ ਕਹਿੰਦੀ ਹੈ ਜਿਹੜੀ ਨਾਮ ਅਲੀ ਦਾ ਲੈਂਦੀ ਹੈ। ਸੋ ਇੱਥੋਂ ਇਸ ਜੁਗਨੀ ਦੀ ਸ਼ੁਰੂਆਤ ਹੋਈ। ਉਹ ਜਲੰਧਰ ਗਏ, ਅੰਮ੍ਰਿਤਸਰ ਗਏ, ਇਹ ਕਾਵ ਜੁੜਦੇ ਗਏ ਜੁੜਦੇ ਗਏ। ਇਹ ਜੁਗਨੀ ਕਹਿੰਦੇ ਨੇ ਇੰਨੀ ਮਕਬੂਲੀਅਤ ਹਾਸਲ ਕਰ ਲਈ ਇਸਨੇ ਕਿ ਇਹਨਾਂ ਦੋਵੇਂ ਗਾਇਕਾਂ ਦੀ ਮੌਤ ਤੋਂ ਬਾਅਦ ਵੀ ਇਹ ਜੁਗਨੀ ਅਮਰ ਹੋ ਗਈ। ਤੇ ਉਸ ਤੋਂ ਬਾਅਦ ਲਗਾਤਾਰ ਜਿਹੜੇ ਸਿੰਗਰ ਆਉਂਦੇ ਰਹੇ, ਇਹਨੂੰ ਇੱਕ ਲੋਕ ਗੀਤ ਵਾਂਗੂ ਜੁਗਨੀ ਪ੍ਰਚਲਿਤ ਹੋ ਗਈ। ਆਲਮ ਲੋਹਾਰ ਨੇ ਦੋ ਹਜ਼ਾਰ ਛੇ ਦੇ ਵਿੱਚ ਜੁਗਨੀ ਗਾਈ, ਜਿਹੜੀ YouTube ਤੇ ਪਈ ਹੈ, ਬਹੁਤ ਮਸ਼ਹੂਰ ਹੈ। ਸੋ ਇੱਥੋਂ ਜੁਗਨੀ ਦਾ ਜਨਮ ਹੋਇਆ। ਇਹ ਮਿਸਟੇਕਨ ਜੁਗਨੀ ਬਣੀ ਹੈ, ਨਾਮ ਇਹਦਾ ਸੀਗਾ ਜੁਬਲੀ, ਪਰ ਇਹ ਜੁਬਲੀ ਤੋਂ ਬਦਲ ਕੇ ਜੁਗਨੀ ਦੇ ਵਿੱਚ ਆ ਗਈ। ਇੱਥੋਂ ਤੱਕ ਵੀ ਇਹ ਦੱਸਿਆ ਜਾਂਦਾ ਹੈ, ਇਤਿਹਾਸਕਾਰ ਕੁਝ ਦੱਸਦੇ ਨੇ ਕਿ ਇਹ ਜਿਹੜੇ ਦੋਵੇਂ ਗਾਇਕ ਸੀਗੇ ਇਹਨਾਂ ਨੇ ਜੁਗਨੀ ਨੂੰ ਲੈ ਕੇ ਕ੍ਰਾਂਤੀਕਾਰੀ ਚੀਜ਼ਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਉਹ ਇੰਨੀ ਫੇਮਸ ਹੋ ਗਈ ਕਿ ਅੰਗਰੇਜ਼ਾਂ ਨੂੰ ਇਹ ਗੱਲ ਹਜਮ ਨਹੀਂ ਹੋਈ ਕਿ ਇਹ ਤਾਂ ਆਜ਼ਾਦੀ ਦੀ ਲਹਿਰ ਦੇ ਵਿੱਚ ਇੱਕ ਅਹਿਮ ਯੋਗਦਾਨ ਹੈ ਜਿਹੜਾ ਜੁਗਨੀ ਪਾਉਣ ਲੱਗੀ। ਇਸ ਕਰਕੇ ਉਹਨਾਂ ਦੋਵੇਂ ਹੀ ਗਾਇਕਾਂ ਨੂੰ ਰਾਤੋਂ ਰਾਤ ਮਰਵਾ ਦਿੱਤਾ ਗਿਆ, ਉਹਨਾਂ ਦੀ ਕਬਰ ਜਿਹੜੀ ਹੈ ਉੱਥੇ ਖੁਦਵਾ ਦਿੱਤੀ ਗਈ। ਹੁਣ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹਦਾ ਕੋਈ ਤੱਥ ਨਹੀਂ ਮਿਲਦਾ, ਪਰ ਇਸ ਗੱਲ ਦੇ ਪ੍ਰਮਾਣ ਜ਼ਰੂਰ ਮਿਲਦੇ ਨੇ ਕਿ ਜੁਗਨੀ ਹੈ ਜਿਹੜੀ ਉਹ ਗਾਣੇ ਦੇ ਵਿੱਚੋਂ ਤਬਦੀਲ ਹੋ ਕੇ ਇੱਕ ਕ੍ਰਾਂਤੀਕਾਰੀ ਲਹਿਰ ਬਣਦੀ ਜਾ ਰਹੀ ਸੀ, ਜੋ ਕਿ ਅੰਗਰੇਜ਼ੀ ਹਕੂਮਤ ਨੂੰ ਠੀਕ ਨਹੀਂ ਜਾਪੀ। ਇਹਦੇ ਨਾਲ ਜੁੜਦੀ ਇੱਕ ਲਾਈਨ ਤੁਹਾਨੂੰ ਹੋਰ ਵੀ ਸੁਣਾ ਦੇਣਾ ਕਿ ਕਿਵੇਂ ਕ੍ਰਾਂਤੀਕਾਰੀ ਇਹ ਜੁਗਨੀ ਬਣਦੀ ਜਾ ਰਹੀ ਸੀ। ਦਰਅਸਲ ਉਸ ਸਮੇਂ ਪੰਜਾਬ ਦੇ ਵਿੱਚ ਅੰਗਰੇਜ਼ੀ ਹਕੂਮਤ ਦੇ ਖਿਲਾਫ ਕਿਸਾਨ ਅੰਦੋਲਨ ਉੱਭਰ ਰਿਹਾ ਸੀ ਤੇ ਲੋਕ ਮਨਾਂ ਦੇ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਰੋਸ ਬਲ ਫੜ ਰਿਹਾ ਸੀ। ਸੋ ਲੋਕਾਂ ਦਾ ਦੁਖਾਂਤ ਵੀ ਜੁਗਨੀ ਦੇ ਛੰਦਾਂ ਦੇ ਵਿੱਚ ਸ਼ਾਮਲ ਹੋ ਗਿਆ। ਜਿਵੇਂ ਮੌਲਿਕ ਰੂਪ ਦੇ ਵਿੱਚ ਇਹ ਪੇਸ਼ ਕੀਤਾ ਜਾਂਦਾ ਸੀਗਾ, ਜੁਗਨੀ ਜਾ ਵੜੀ ਮਜੀਠੇ, ਕੋਈ ਰੰਨ ਨਾ ਚੱਕੀ ਪੀਠੇ, ਪੁੱਤਰ ਗੱਭਰੂ ਮੁਲਕ ਚ ਮਾਰੇ, ਰੋਵਣ ਅੱਖੀਆਂ ਪਰ ਬੁੱਲ ਸੀਤੇ, ਪੀਰ ਮੇਰਿਆ ਉਹ ਜੁਗਨੀ ਆਈ ਹੈ, ਇਹਨਾਂ ਕਿਹੜੀ ਜੋਗ ਜਗਾਈ ਹੈ। ਸੋ ਅਜਿਹੇ ਛੰਦ ਨੇ ਜਿਹੜੇ ਉਹ ਲਗਾਤਾਰ ਸ਼ਾਮਲ ਹੁੰਦੇ ਗਏ, ਤਾਂ ਉਹ ਅੰਗਰੇਜ਼ੀ ਹਕੂਮਤ ਨੂੰ ਐਂ ਲੱਗਣ ਲੱਗ ਗਿਆ ਕਿ ਇਹ ਸਾਡੀ ਹੇਠੀ ਹੋ ਰਹੀ ਹੈ। ਉਸ ਤੋਂ ਬਾਅਦ ਇਹ ਦੋਵੇਂ ਗਾਇਕ ਸ਼ਾਂਤ ਜ਼ਰੂਰ ਕਰ ਦਿੱਤੇ ਗਏ, ਪਰ ਉਹਨਾਂ ਵੱਲੋਂ ਗਾਈ ਹੋਈ ਜੁਗਨੀ ਅਮਰ ਹੋ ਗਈ, ਜੋ ਰਹਿੰਦੀ ਦੁਨੀਆ ਤੱਕ ਅਮਰ ਰਹੇਗੀ। ਜੇ ਜਾਣਕਾਰੀ ਸਹੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਕਹਿੰਦੀ ਆ, ਜਿਹੜੀ ਨਾਮ ਅਲੀ ਦਾ, ਜਿਹੜੀ ਨਾਮ ਸਾਈਂ ਦਾ ਲੈਂਦੀ।